ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਇੱਕ ਵਾਰ ਫਿਰ ਤੋਂ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਸਟੋਰੀ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਇੱਕ ਦਿੱਲੀ ਦੇ ਵਿੱਚ ਰਹਿਣ ਵਾਲੇ ਪੰਜਾਬੀ ਪਰਿਵਾਰ, ਇੱਕ ਸਿੱਖ ਪਰਿਵਾਰ ਨਾਲ ਵਾਪਰੀ ਇੱਕ ਘਟਨਾ, ਜਿਸ ਦੇ ਵਿੱਚ ਇੱਕ ਪਤੀ ਪਤਨੀ ਦੀ ਮੌਤ ਹੋ ਜਾਂਦੀ ਹੈ, ਇੱਕ ਪਤੀ ਪਤਨੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੇ ਕਤਲ ਹੁੰਦਾ ਵੀ ਕਿਸ ਦੇ ਵੱਲੋਂ ਆ? ਕਤਲ ਕਰਦੀ ਵੀ ਉਹਨਾਂ ਦੀ ਆਪਣੀ ਧੀ ਹੀ ਆ। ਤੇ ਕਿਉਂ ਇਹ ਕਤਲ ਹੋਇਆ, ਕੀ ਵਜ੍ਹਾ ਬਣੀ, ਕਿਵੇਂ ਪੁਲਿਸ ਤੱਕ ਇਹ ਖਬਰ ਪਹੁੰਚੀ, ਕਿਵੇਂ ਪੁਲਿਸ ਨੇ ਕਾਤਲ ਨੂੰ ਲੱਭਿਆ, ਇਹ ਸਾਰੀ ਸਟੋਰੀ ਆਪਾਂ ਅੱਗੇ ਜਾ ਕੇ ਇਸ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ, ਜਿਹੜੇ ਵੀਡੀਓਜ਼ ਨੂੰ ਦੇਖ ਰਹੇ ਹੋ, ਪਿਆਰ ਦੇ ਰਹੇ ਹੋ ਤੇ ਕਮੈਂਟ ਕਰਕੇ ਆਪਣੀ ਰਾਏ ਦਿੰਦੇ ਹੋ, ਤੇ ਉਹਦੇ ਨਾਲ ਸਾਡਾ ਹੌਸਲਾ ਵੀ ਵੱਧਦਾ ਹੈ। ਤੇ ਇਦਾਂ ਹੀ ਅੱਗੇ ਤੋਂ ਕਮੈਂਟ ਕਰਦੇ ਰਹੋ, ਤੁਹਾਨੂੰ ਸਾਰਿਆਂ ਨੂੰ ਇਹੀ ਸਾਡੀ ਗੁਜ਼ਾਰਿਸ਼ ਹੈ। ਤੇ ਜਿਹੜੇ ਵੀਰ ਭੈਣ ਅੱਜ ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਉਹ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦਾ ਆਈਕਨ ਦਬਾ ਲਿਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅਸੀਂ ਇਦਾਂ ਹੀ ਨਵਾਂ-ਨਵਾਂ ਕੰਟੈਂਟ, ਇਦਾਂ ਹੀ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ, ਸਾਫ਼ ਸੁਥਰੀਆਂ ਵਧੀਆ ਕੰਟੈਂਟ ਤੁਹਾਡੇ ਤੱਕ ਪੇਸ਼ ਕਰ ਸਕੀਏ। ਆਪਾਂ ਕਰਦੇ ਹਾਂ ਇਸ ਵੀਡੀਓ ਦੀ ਸ਼ੁਰੂਆਤ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਜੀ 8 ਮਾਰਚ 2019 ਨੂੰ। 8 ਮਾਰਚ 2019 ਨੂੰ ਦਿੱਲੀ ਦੇ ਵਿੱਚ ਇੱਕ ਨਾਗਲੋਈ ਨਾਮ ਦੀ ਜਗ੍ਹਾ ਦੇ ਵਿੱਚ, ਜਿੱਥੇ ਇੱਕ ਨਾਲਾ ਵਗ ਰਿਹਾ ਸੀਗਾ, ਉੱਥੋਂ ਪੁਲਿਸ ਨੂੰ ਇੱਕ ਫੋਨ ਕਾਲ ਆਉਂਦਾ। ਪੁਲਿਸ ਕੰਟਰੋਲ ਰੂਮ ਦੇ ਵਿੱਚ 100 ਨੰਬਰ ਤੇ ਫੋਨ ਆਉਂਦਾ, ਜਿਸ ਦੇ ਵਿੱਚ ਦੱਸਿਆ ਜਾਂਦਾ ਕਿ ਨਾਲੇ ਦੇ ਵਿੱਚ ਇੱਕ ਮਹਿਰੂਨ ਕਲਰ ਦਾ ਬੈਗ, ਜੋ ਕਿ ਅੱਧਾ ਪਾਣੀ ਦੇ ਵਿੱਚ ਹੈ ਤੇ ਅੱਧਾ ਬਾਹਰ ਆ, ਤੈਰਦਾ ਜਾ ਰਿਹਾ ਹੈ ਤੇ ਉਸ ਬੈਗ ਦੇ ਵਿੱਚ ਕੋਈ ਚੀਜ਼ ਹੈ, ਭਾਰੀ ਚੀਜ਼, ਲਾਸ਼ ਵੀ ਹੋ ਸਕਦੀ ਹੈ। ਇਹ ਖਬਰ ਸੁਣ ਕੇ ਨਾਲ ਦੀ ਨਾਲ ਪੁਲਿਸ ਪਾਰਟੀ ਉਸ ਥਾਂ ਤੇ, ਉਸ ਮੌਕੇ ਤੇ ਪਹੁੰਚਦੀ ਹੈ ਜਿੱਥੇ ਦਾ ਐਡਰੈਸ ਉਹ ਕਾਲਰ ਪੁਲਿਸ ਨੂੰ ਦੱਸਦਾ। ਹੁਣ ਜਦੋਂ ਪੁਲਿਸ ਪਹੁੰਚਦੀ ਹੈ, ਆਪਣੇ ਸਫਾਈ ਕਰਮਚਾਰੀਆਂ ਦੇ ਨਾਲ, ਉਹਨਾਂ ਦੀ ਮਦਦ ਦੇ ਨਾਲ ਉਸ ਬੈਗ ਨੂੰ ਨਾਲੇ ਦੇ ਵਿੱਚੋਂ ਕੱਢਿਆ ਜਾਂਦਾ। ਹੁਣ ਜਦੋਂ ਬੈਗ ਨੂੰ ਵਿੱਚੋਂ ਕੱਢਦੇ ਆ, ਬੈਗ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਬੈਗ ਦੇ ਵਿੱਚ ਇੱਕ ਬਜ਼ੁਰਗ ਔਰਤ ਦੀ ਲਾਸ਼ ਹੁੰਦੀ ਹੈ। ਉਹ ਬਜ਼ੁਰਗ ਔਰਤ ਦੀ ਲਾਸ਼ ਨੂੰ ਬਾਹਰ ਕੱਢਦੇ ਨੇ ਤੇ ਦੇਖਦੇ ਨੇ ਤਾਂ ਉਸ ਲਾਸ਼ ਦੇ ਹੱਥ ਪੈਰ ਤੋੜ ਕੇ ਉਸ ਨੂੰ ਫਿਰ ਉਸ ਬੈਗ ਦੇ ਵਿੱਚ ਪਾਇਆ ਜਾਂਦਾ। ਉਹ ਬੈਗ ਬਿਲਕੁਲ ਹੀ ਨਵਾਂ ਹੁੰਦਾ। ਇਸੇ ਕਰਕੇ ਹੀ ਜਿਹੜਾ ਉਹ ਰਾਹਗੀਰ ਉੱਥੋਂ ਲੰਘ ਰਿਹਾ ਸੀ, ਉਸਦੀ ਨਿਗਾਹ ਉਹਦੇ ਉੱਤੇ ਪੈਂਦੀ ਹੈ ਤੇ ਉਹ ਇਸੇ ਹੀ ਕਾਰਨ ਕਰਕੇ ਕਿ ਨਵਾਂ ਬੈਗ ਇੱਕ ਪਾਣੀ ਦੇ ਵਿੱਚ ਜਾਂਦਾ, ਉਸਦੇ ਕਰਕੇ ਹੀ ਉਹ ਫੋਨ ਕਰਦਾ ਪੁਲਿਸ ਨੂੰ। ਹੁਣ ਉਸ ਬੈਗ ਦੇ ਵਿੱਚੋਂ ਇਹ ਲਾਸ਼ ਨਿਕਲੀ ਹੈ। ਹੁਣ ਇਹ ਔਰਤ ਦੀ ਲਾਸ਼ ਹੈ, ਉਸ ਨੂੰ ਰਿਕਵਰ ਕਰਕੇ ਪੁਲਿਸ ਹੈ ਜਿਹੜੀ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਪੋਸਟਮਾਰਟਮ ਦੀ ਜਿਹੜੀ ਮੁੱਢਲੀ ਰਿਪੋਰਟ ਆਉਂਦੀ ਹੈ, ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਇਸ ਔਰਤ ਦਾ ਜਿਹੜਾ ਕਤਲ ਹੈ, ਇਹਦਾ ਗਲਾ ਘੁੱਟ ਕੇ ਕਤਲ ਕੀਤਾ ਗਿਆ ਤੇ ਇਹਦੇ ਹੱਥ ਪੈਰ ਤੋੜ ਦਿੱਤੇ ਗਏ ਨੇ।
ਹੁਣ ਪੁਲਿਸ ਦੇ ਕੋਲ ਇੱਕ ਲਾਸ਼ ਹੈ। ਪੁਲਿਸ ਨੇ ਇਸ ਲਾਸ਼ ਦੀ ਸ਼ਨਾਖਤ ਕਰਨੀ ਹੁੰਦੀ ਹੈ। ਪੁਲਿਸ ਜਿਹੜਾ ਬੈਗ ਜਿਸ ਦੇ ਵਿੱਚ ਇਹ ਔਰਤ ਦੀ ਲਾਸ਼ ਮਿਲੀ ਹੈ, ਉਸ ਨੂੰ ਚੰਗੀ ਤਰ੍ਹਾਂ ਚੈੱਕ ਕਰਦੀ ਹੈ ਤੇ ਪੁਲਿਸ ਉਸ ਔਰਤ ਦੇ ਸਰੀਰ ਨੂੰ ਵੀ ਚੰਗੀ ਤਰ੍ਹਾਂ ਚੈੱਕ ਕਰਦੀ ਹੈ ਤਾਂ ਕਿ ਉਸ ਦੇ ਉੱਪਰ ਕੋਈ ਨਿਸ਼ਾਨ ਵਗੈਰਾ ਮਿਲ ਸਕੇ। ਪਰ ਪੁਲਿਸ ਦੇ ਹੱਥ ਇਦਾਂ ਦਾ ਕੁਝ ਵੀ ਨਹੀਂ ਲੱਗਦਾ ਜਿਸ ਨਾਲ ਪਤਾ ਲੱਗ ਸਕੇ ਇਹ ਲਾਸ਼ ਕਿਸ ਔਰਤ ਦੀ ਹੈ। ਤਾਂ ਹੁਣ ਪੁਲਿਸ, ਜੋ ਕਿ ਸਭ ਤੋਂ ਪਹਿਲੀ ਕਾਰਵਾਈ ਹੁੰਦੀ ਹੈ ਪੁਲਿਸ ਦੀ, ਜਿਸ ਦੇ ਵਿੱਚ ਕਿ ਕੋਈ ਲਾਸ਼ ਇੱਦਾਂ ਮਿਲੇ ਤੇ ਉਸਦੀ ਸ਼ਨਾਖਤ ਨਾ ਹੋ ਪਾਵੇ, ਤਾਂ ਜਿਹੜੀ ਸਭ ਤੋਂ ਪਹਿਲੀ ਕਾਰਵਾਈ ਹੁੰਦੀ ਹੈ ਪੁਲਿਸ ਹੁਣ ਉਹ ਕਰਦੀ ਹੈ। ਪੁਲਿਸ ਨੇੜੇ ਤੇੜੇ ਦੇ ਪੁਲਿਸ ਸਟੇਸ਼ਨਾਂ ਦੇ ਵਿੱਚੋਂ ਮਿਸਿੰਗ ਰਿਪੋਰਟਸ ਮੰਗਾਉਂਦੀ ਹੈ, ਜੋ ਕਿ ਪਿਛਲੇ ਥੋੜ੍ਹੇ ਦਿਨਾਂ ਦੇ ਵਿੱਚ ਰਿਪੋਰਟ ਕਰਾਈਆਂ ਗਈਆਂ ਹੋਣ ਜਾਂ ਲਿਖਾਈਆਂ ਗਈਆਂ ਹੋਣ, ਹੈ ਨਾ। ਜਿਹੜੇ ਲੋਕ ਪਿਛਲੇ ਕੁਝ ਦਿਨਾਂ ਦੇ ਵਿੱਚ ਗੁੰਮਸ਼ੁਦਾ ਹੋਏ ਨੇ, ਉਹਨਾਂ ਦੀਆਂ ਰਿਪੋਰਟਸ ਹੁਣ ਪੁਲਿਸ ਕੋਲੇ ਆਉਂਦੀਆਂ ਨੇ। ਪੁਲਿਸ ਜਦੋਂ ਇਹ ਚੈੱਕ ਕਰ ਰਹੀ ਹੁੰਦੀ ਆ ਤਾਂ ਪੁਲਿਸ ਦੇ ਹੱਥ ਇੱਕ ਕਾਮਯਾਬੀ ਲੱਗਦੀ ਹੈ। ਪੁਲਿਸ ਨੂੰ ਪਤਾ ਲੱਗਦਾ ਕਿ 4 ਮਾਰਚ 2019 ਨੂੰ ਇੱਕ ਦਵਿੰਦਰ ਕੌਰ ਉਰਫ ਸੋਨੀਆ ਵੱਲੋਂ ਇੱਕ ਰਿਪੋਰਟ ਦਰਜ ਕਰਾਈ ਜਾਂਦੀ ਹੈ, ਇੱਕ ਕੰਪਲੇਂਟ ਦਰਜ ਕਰਵਾਈ ਜਾਂਦੀ ਹੈ, ਜਿਸ ਦੇ ਵਿੱਚ ਉਹ ਲਿਖਾਉਂਦੀ ਹੈ ਕਿ ਉਸਦੇ ਮਾਂ-ਬਾਪ, ਜਿਨ੍ਹਾਂ ਦਾ ਨਾਮ ਜਗੀਰ ਕੌਰ ਤੇ ਗੁਰਮੀਤ ਸਿੰਘ ਹੁੰਦਾ। ਜਗੀਰ ਕੌਰ ਦੀ ਉਮਰ ਤਕਰੀਬਨ 46 ਸਾਲ ਤੇ ਗੁਰਮੀਤ ਸਿੰਘ ਦੀ ਉਮਰ 54 ਸਾਲ ਲਿਖਾਈ ਜਾਂਦੀ ਹੈ। ਉਹ ਘਰ ਤੋਂ 4 ਤਰੀਕ ਤੋਂ ਮਿਸਿੰਗ ਹੁੰਦੇ ਆ। ਹੁਣ ਪੁਲਿਸ ਦੇ ਕੋਲ ਜਿਹੜੀ ਇੱਕ ਡੈੱਡ ਬੋਡੀ ਹੈ, ਇੱਕ ਔਰਤ ਦੀ ਲਾਸ਼ ਹੈ, ਉਹ ਵੀ ਤਕਰੀਬਨ ਦੇਖਣ ਤੋਂ ਲੱਗਦੀ ਹੈ ਕਿ ਇਹ 45-46 ਸਾਲ ਦੀ ਹੀ ਹੋਵੇਗੀ। ਇਸ ਲਈ ਪੁਲਿਸ ਹੁਣ ਉਹਦੀ ਫੋਟੋ ਆ ਜਿਹੜੀ ਉਹ ਲਾਸ਼ ਦੇ ਨਾਲ ਮਿਲਾਨ ਕਰਕੇ ਦੇਖਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਲਾਸ਼ ਹੈ ਜੋ ਉਹ ਜਗੀਰ ਕੌਰ ਦੀ ਹੀ ਹੈ, ਜਿਸ ਦੀ ਰਿਪੋਰਟ ਉਸਦੀ ਧੀ ਵੱਲੋਂ 4 ਮਾਰਚ 2019 ਨੂੰ ਨਿਹਾਲ ਬਿਹਾਰ ਪੁਲਿਸ ਸਟੇਸ਼ਨ ਦੇ ਵਿੱਚ ਲਿਖਾਈ ਗਈ ਸੀ। ਹੁਣ ਪੁਲਿਸ ਦੇ ਕੋਲੇ ਇਸ ਔਰਤ ਦੀ ਸ਼ਨਾਖਤ ਤਾਂ ਹੋ ਚੁੱਕੀ ਹੈ। ਹੁਣ ਪੁਲਿਸ ਨੂੰ ਪਤਾ ਆ ਕਿ ਇਹ ਕਿਸ ਔਰਤ ਦੀ ਲਾਸ਼ ਹੈ, ਪਰ ਹੁਣ ਪੁਲਿਸ ਦੇ ਕੋਲੇ ਇੱਕ ਹੋਰ ਜਿਹੜੀ ਦੁਵਿਧਾ ਖੜੀ ਹੋ ਜਾਂਦੀ ਹੈ ਕਿ ਇੱਕ ਗੁਰਮੀਤ ਸਿੰਘ ਜੋ ਕਿ ਨਾਲ ਹੀ ਮਿਸਿੰਗ ਲਿਖਾਇਆ ਜਾਂਦਾ, ਉਸ ਦਾ ਕੋਈ ਅਤਾ ਪਤਾ ਨਹੀਂ। ਹੁਣ ਪੁਲਿਸ ਨੂੰ ਮੁੱਢਲੀ ਜਿਹੜੀ ਉਹਨਾਂ ਦੀ ਪਹਿਲੀ ਕਾਰਵਾਈ ਹੁੰਦੀ ਹੈ, ਉਹਦੇ ਵਿੱਚ ਇਹ ਵੀ ਲੱਗਦਾ ਕਿ ਜਿਹੜਾ ਗੁਰਮੀਤ ਸਿੰਘ ਹੈ, ਉਹਨੇ ਆਪਣੀ ਪਤਨੀ ਨੂੰ ਮਾਰ ਦਿੱਤਾ। ਮਾਰਨ ਤੋਂ ਬਾਅਦ ਬੈਗ ਦੇ ਵਿੱਚ ਉਹਦੀ ਲਾਸ਼ ਪਾ ਕੇ ਨਾਲੇ 'ਚ ਸੁੱਟਣ ਤੋਂ ਬਾਅਦ ਉਹ ਇੱਥੋਂ ਭੱਜ ਗਿਆ। ਇਸੇ ਹੀ ਜਿਹੜੀ ਥਿਊਰੀ ਹੁੰਦੀ ਆ, ਉਹਦੇ ਉੱਤੇ ਪੁਲਿਸ ਹੁਣ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਪੁਲਿਸ ਹੁਣ ਇਸ ਥਿਊਰੀ ਦੇ ਨਾਲ ਹੀ ਲੋਕਾਂ ਨੂੰ ਪੁੱਛਣਾ ਸ਼ੁਰੂ ਕਰਦੀ ਹੈ, ਜਿਹੜੇ ਕਿ ਉਹਨਾਂ ਦੇ ਆਂਢੀ ਗੁਆਂਢੀ ਹੁੰਦੇ ਆ, ਰਿਸ਼ਤੇਦਾਰਾਂ ਨੂੰ ਪੁੱਛਣਾ ਸ਼ੁਰੂ ਕਰਦੀ ਹੈ ਕਿ ਇਹਨਾਂ ਦਾ ਜਿਹੜਾ ਵਿਆਹੁਤਾ ਜੀਵਨ ਸੀ ਉਹ ਕਿਵੇਂ ਦਾ ਸੀ, ਦੋਨਾਂ ਦੇ ਵਿੱਚ ਬਣਦੀ ਸੀ ਜਾਂ ਲੜਾਈ ਪੈਂਦੀ ਰਹਿੰਦੀ ਸੀ, ਕੀ ਗੱਲਬਾਤ ਸੀ, ਤਾਂ ਕਿ ਪੁਲਿਸ ਦੇ ਹੱਥ ਕੋਈ ਕਲੂ ਲੱਗ ਸਕੇ। ਪਰ ਪੁਲਿਸ ਨੂੰ ਹੁਣ ਲੋਕਾਂ ਤੋਂ ਜਾਂ ਰਿਸ਼ਤੇਦਾਰਾਂ ਤੋਂ ਇਹ ਪਤਾ ਲੱਗਦਾ ਕਿ ਇਹ ਦੋਨੋਂ ਮੀਆਂ ਬੀਬੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਕੱਟ ਰਹੇ ਸੀਗੇ ਜਿਹੜਾ ਗੁਰਮੀਤ ਸਿੰਘ ਸੀਗਾ, ਉਹ ਪਿਛਲੇ ਕਾਫੀ ਟਾਈਮ ਤੋਂ ਦੁਬਈ ਦੇ ਵਿੱਚ ਆਪਣਾ ਫਰਨੀਚਰ ਦਾ ਬਿਜ਼ਨਸ ਕਰ ਰਿਹਾ ਹੁੰਦਾ ਤੇ ਉਹ ਪਿਛਲੇ ਥੋੜ੍ਹੇ ਸਾਲਾਂ 'ਚ ਹੀ ਇੰਡੀਆ ਵਾਪਸ ਆਇਆ ਹੁੰਦਾ। ਇੱਥੇ ਉਹਦੇ ਕੋਲ ਵਧੀਆ ਜ਼ਮੀਨ ਜਾਇਦਾਦ, ਪੈਸਾ ਤੇ ਪ੍ਰਾਪਰਟੀ ਵਗੈਰਾ ਹੁੰਦੀ ਹੈ। ਉਹ ਆਪਣੀ ਵਧੀਆ ਜ਼ਿੰਦਗੀ ਕੱਟ ਰਹੇ ਹੁੰਦੇ ਆ। ਉਹਨਾਂ ਦੇ ਵਿੱਚ ਕੋਈ ਲੜਾਈ ਵਗੈਰਾ ਦਾ ਕੋਈ ਵੀ ਨਾਮੋ ਨਿਸ਼ਾਨ ਤੱਕ ਨਹੀਂ ਹੁੰਦਾ। ਤਾਂ ਹੁਣ ਪੁਲਿਸ ਨੂੰ ਲੱਗਦਾ ਕਿ ਜੇ ਹੁਣ ਇਹ ਐਂਗਲ ਨਹੀਂ ਹੈ, ਜੇ ਗੁਰਮੀਤ ਸਿੰਘ ਨੇ ਆਪਣੀ ਪਤਨੀ ਨੂੰ ਨਹੀਂ ਮਾਰਿਆ, ਤਾਂ ਫਿਰ ਗੁਰਮੀਤ ਸਿੰਘ ਹੁਣ ਆਪ ਖੁਦ ਕਿੱਥੇ ਹੈ? ਤਾਂ ਪੁਲਿਸ ਹੁਣ ਗੁਰਮੀਤ ਸਿੰਘ ਦੀ ਭਾਲ ਜਾਰੀ ਕਰਦੀ ਹੈ। ਹੁਣ ਉਹਦੀ ਭਾਲ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਪੁਲਿਸ ਦੇ ਦਿਮਾਗ ਦੇ ਵਿੱਚ ਆਉਂਦਾ ਕਿ ਉਹੀ ਨਾਲਾ ਦੁਬਾਰਾ ਚੈੱਕ ਕੀਤਾ ਜਾਵੇ ਜਿਸ ਦੇ ਵਿੱਚੋਂ ਜਿਹੜੀ ਜੰਗੀਰ ਕੌਰ ਦੀ ਲਾਸ਼ ਮਿਲੀ ਆ। ਹੋ ਸਕਦਾ ਕਿ ਗੁਰਮੀਤ ਸਿੰਘ ਦੀ ਲਾਸ਼ ਵੀ ਉਸੇ ਦੇ ਵਿੱਚ ਹੋਵੇ, ਗੁਰਮੀਤ ਸਿੰਘ ਨੂੰ ਵੀ ਕਿਸੇ ਨੇ ਮਾਰ ਦਿੱਤਾ ਹੋਵੇ। ਤਾਂ ਪੁਲਿਸ ਹੁਣ ਦੁਬਾਰਾ ਤੋਂ ਉਸ ਨਾਲੇ ਦੀ ਜਾਂਚ ਕਰਦੀ ਹੈ। ਉਸ ਦੇ ਵਿੱਚ ਗੋਤਾਖੋਰ ਦੀ ਜਿਹੜੀ ਟੀਮਸ ਹੁੰਦੀਆਂ, ਉਹਨਾਂ ਨੂੰ ਲਾਇਆ ਜਾਂਦਾ। ਤਾਂ ਫਿਰ ਉਸ ਨਾਲੇ ਦੇ ਵਿੱਚੋਂ ਹੀ ਇੱਕ ਗ੍ਰੀਨ ਕਲਰ ਦਾ ਪੁਲਿਸ ਨੂੰ ਬੈਗ ਮਿਲਦਾ। ਹੁਣ ਉਹ ਬੈਗ ਨੂੰ ਬਾਹਰ ਕੱਢਿਆ ਜਾਂਦਾ। ਤਾਂ ਪੁਲਿਸ ਨੂੰ ਹੁਣ ਪੂਰਾ ਯਕੀਨ ਸੀ ਕਿ ਇਸ ਦੇ ਵਿੱਚ ਵੀ ਇੱਕ ਲਾਸ਼ ਹੋ ਸਕਦੀ ਹੈ। ਜਦੋਂ ਬੈਗ ਨੂੰ ਖੋਲ੍ਹਿਆ ਜਾਂਦਾ ਤਾਂ ਉਸ ਦੇ ਵਿੱਚੋਂ ਵੀ ਇੱਕ ਲਾਸ਼ ਨਿਕਲਦੀ ਹੈ, ਜੋ ਕਿ ਗੁਰਮੀਤ ਸਿੰਘ ਦੀ ਲਾਸ਼ ਹੁੰਦੀ ਹੈ। ਇਹ ਲਾਸ਼ ਥੋੜ੍ਹੀ ਜਿਹੀ ਪਹਿਲਾਂ ਵਾਲੀ ਲਾਸ਼ ਨਾਲੋਂ ਇਹਦੀ ਕੰਡੀਸ਼ਨ ਹੈ ਜਿਹੜੀ ਖਰਾਬ ਹੁੰਦੀ ਹੈ। ਹੁਣ ਪੁਲਿਸ ਇਸ ਨੂੰ ਲਾਸ਼ ਨੂੰ ਵੀ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਉਹਨੂੰ ਪੋਸਟਮਾਰਟਮ ਦੇ ਲਈ ਭੇਜਦੀ ਹੈ ਤੇ ਪੋਸਟਮਾਰਟਮ ਦੇ ਵਿੱਚ ਇਸ ਲਾਸ਼ ਦਾ ਵੀ ਪਤਾ ਲੱਗਦਾ ਕਿ ਉਸ ਦਾ ਵੀ ਜਿਹੜਾ ਕਤਲ ਹੈ, ਉਹ ਵੀ ਗਲ ਘੁੱਟ ਕੇ ਕੀਤਾ ਗਿਆ। ਉਸ ਦਾ ਗਲਾ ਦਬਾ ਕੇ ਹੀ ਉਸ ਦਾ ਕਤਲ ਕੀਤਾ ਜਾਂਦਾ। ਹੁਣ ਪੁਲਿਸ ਦੇ ਕੋਲੇ ਦੋ ਲਾਸ਼ਾਂ ਨੇ, ਦੋਨੋਂ ਲਾਸ਼ਾਂ ਦੀ ਆਇਡੈਂਟੀਟੀ ਪਤਾ ਪੁਲਿਸ ਨੂੰ, ਸ਼ਨਾਖਤ ਹੋ ਚੁੱਕੀ ਹੈ। ਤਾਂ ਹੁਣ ਇੱਕ ਸਵਾਲ ਬਚਦਾ, ਇਹਨਾਂ ਦਾ ਕਤਲ ਕੀਤਾ ਕਿਸ ਨੇ? ਹੁਣ ਪੁਲਿਸ ਇਹਨਾਂ ਦੇ ਕਾਤਲ ਦੀ ਭਾਲ ਕਰਨੀ ਸ਼ੁਰੂ ਕਰਦੀ ਹੈ। ਹੁਣ ਜਿਹੜੀ ਸਭ ਤੋਂ ਪਹਿਲੀ ਬੇਸਿਕ ਪੁੱਛਗਿੱਛ ਹੁੰਦੀ ਹੈ, ਉਹ ਨੇੜੇ ਤੇੜੇ ਦੇ ਰਿਸ਼ਤੇਦਾਰਾਂ ਤੇ ਉਹਨਾਂ ਦੀ ਜਿਹੜੀ ਧੀ ਹੁੰਦੀ ਆ ਉਸ ਤੋਂ ਕੀਤੀ ਜਾਂਦੀ ਹੈ। ਹੁਣ ਜਿਹੜੀ ਪਹਿਲੀ ਉਹਨਾਂ ਦੇ ਕੋਲੇ ਰਿਪੋਰਟ ਤਿਆਰ ਹੁੰਦੀ ਹੈ ਪੁਲਿਸ ਦੇ ਕੋਲੇ ਪਹਿਲੀ ਪੁੱਛਗਿੱਛ ਤੋਂ ਬਾਅਦ, ਉਸ ਦੇ ਵਿੱਚ ਪਤਾ ਲੱਗਦਾ ਕਿ ਜਿਹੜਾ ਗੁਰਮੀਤ ਸਿੰਘ ਤੇ ਜਗੀਰ ਕੌਰ ਦੋਨੋਂ ਜਾਣੇ ਪਿਛਲੀ 21-22 ਫਰਵਰੀ ਤੋਂ ਘਰ ਤੋਂ ਗਾਇਬ ਹੋਏ ਨੇ। ਪਿਛਲੇ 21-22 ਫਰਵਰੀ ਤੋਂ ਬਾਅਦ ਆਂਢੀਆਂ ਗੁਆਂਢੀਆਂ ਨੇ ਉਹਨਾਂ ਨੂੰ ਕਿਸੇ ਨੂੰ ਨਹੀਂ ਦੇਖਿਆ, ਦੋਨਾਂ ਦੇ ਵਿੱਚੋਂ ਕੋਈ ਵੀ ਉੱਥੇ ਨਜ਼ਰ ਨਹੀਂ ਆਇਆ। ਤਾਂ ਹੁਣ ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਉਹ 21-22 ਤਰੀਕ ਦੇ ਗਾਇਬ ਹੋਏ ਨੇ, ਪਰ ਉਹਨਾਂ ਦੀ ਧੀ ਨੇ ਜਿਹੜੀ ਰਿਪੋਰਟ ਲਿਖਾਈ ਸੀ ਉਹ 4 ਤਰੀਕ ਨੂੰ ਲਿਖਾਈ ਸੀ, ਤਕਰੀਬਨ 10-11 ਦਿਨਾਂ ਬਾਅਦ। ਹੁਣ ਪੁਲਿਸ ਦੇ ਮਨ ਦੇ ਵਿੱਚ ਇੱਕ ਸਵਾਲ ਆਉਂਦਾ ਕਿ ਉਹ ਜਿਹੜੀ ਉਹਨਾਂ ਦੀ ਧੀ ਆ ਸੋਨੀਆ, ਉਹਨੇ ਇੰਨੇ ਦਿਨਾਂ ਬਾਅਦ ਰਿਪੋਰਟ ਕਿਉਂ ਲਿਖਾਈ? ਹੁਣ ਪੁਲਿਸ ਉਹਨੂੰ ਕੁਐਸਚਨਿੰਗ ਦੇ ਲਈ ਬੁਲਾਉਂਦੀ ਹੈ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਹੁਣ ਜਿਹੜੀ ਸੋਨੀਆ ਉਹ ਕੋਈ ਸਿੱਧਾ ਜਵਾਬ ਨਹੀਂ ਦਿੰਦੀ, ਗੱਲਾਂ ਘੁਮਾਉਣ ਲੱਗ ਜਾਂਦੀ ਹੈ। ਹੁਣ ਪੁਲਿਸ ਨੂੰ ਲੱਗਦਾ ਕਿ ਇਸ ਕਤਲ ਦੇ ਵਿੱਚ ਹੋ ਸਕਦਾ ਕਿ ਇਸ ਸੋਨੀਆ ਦਾ ਹੀ ਹੱਥ ਹੋਵੇ।
ਤਾਂ ਫਿਰ ਮੁੱਢਲੀ ਜਿਹੜੀ ਉਹਨਾਂ ਦੀ ਪਹਿਲੀ ਇਨਵੈਸਟੀਗੇਸ਼ਨ ਹੁੰਦੀ ਹੈ, ਉਹਦੇ ਵਿੱਚ ਉਹ ਫੇਰ ਦੁਬਾਰਾ ਤੋਂ ਜਿਹੜੇ ਰਿਸ਼ਤੇਦਾਰ ਨੇ ਜਾਂ ਆਂਢੀ ਗੁਆਂਢੀ ਨੇ, ਉਹਨਾਂ ਤੋਂ ਪੁੱਛਗਿੱਛ ਕਰਦੇ ਆ। ਪੁਲਿਸ ਨੂੰ ਹੁਣ ਇੱਕ ਹੋਰ ਗੱਲ ਪਤਾ ਲੱਗਦੀ ਹੈ ਕਿ ਜਿਹੜਾ ਗੁਰਮੀਤ ਸਿੰਘ ਸੀਗਾ, ਉਹ ਤਾਂ ਪਿਛਲੀ 21-22 ਤਰੀਕ ਤੋਂ ਗਾਇਬ ਸੀ ਤੇ ਜਿਹੜੀ ਜਗੀਰ ਕੌਰ ਸੀ, ਉਹ 1 ਮਾਰਚ ਤੋਂ ਬਾਅਦ ਗਾਇਬ ਹੋਈ ਆ। ਹੁਣ ਪੁਲਿਸ ਨੂੰ ਇਹ ਕਿਵੇਂ ਪਤਾ ਲੱਗਦਾ? ਹੁਣ ਪੁਲਿਸ ਕੋਲੇ ਜਾਣਕਾਰੀ ਆਉਂਦੀ ਹੈ ਕਿ ਜਿਹੜੀ ਜਗੀਰ ਕੌਰ ਸੀਗੀ, ਇਹ ਆਪਣੀ ਮਾਂ ਦੇ ਸੰਸਕਾਰ ਦੇ ਲਈ 21-22 ਫਰਵਰੀ ਨੂੰ ਘਰ ਤੋਂ ਪੰਜਾਬ ਗਈ ਸੀ। ਪੰਜਾਬ ਦੇ ਵਿੱਚ ਇਹਦਾ ਪੇਕਾ ਪਰਿਵਾਰ ਸੀ, ਉੱਥੇ ਇਹਦੀ ਮਾਂ ਦਾ ਜਿਹੜਾ ਸੰਸਕਾਰ ਸੀ ਉਹ ਹੋਣਾ ਸੀ। ਉਸ ਦੇ ਸੰਸਕਾਰ ਤੇ ਇਹ 21-22 ਫਰਵਰੀ ਨੂੰ ਦਿੱਲੀ ਤੋਂ ਜਾਂਦੀ ਹੈ ਤੇ 1 ਤਰੀਕ ਨੂੰ ਵਾਪਸ ਆਉਂਦੀ ਆ, 1 ਮਾਰਚ 2019 ਨੂੰ। ਹੁਣ ਪੁਲਿਸ ਨੂੰ ਇਹ ਗੱਲ ਦਾ ਪਤਾ ਸੀ, ਜਿਹੜਾ ਗੁਰਮੀਤ ਸਿੰਘ ਸੀਗਾ ਉਹ ਤਾਂ 21-22 ਫਰਵਰੀ ਨੂੰ ਗਾਇਬ ਹੋਇਆ ਤੇ ਜਿਹੜੀ ਜਗੀਰ ਕੌਰ ਸੀ ਉਹ 1 ਮਾਰਚ ਨੂੰ ਗਾਇਬ ਹੋਈ। ਹੁਣ ਪੁਲਿਸ ਜਦੋਂ ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਸੋਨੀਆ ਨੂੰ ਪੁੱਛਦੀ ਆ ਤਾਂ ਸੋਨੀਆ ਇਹਨਾਂ ਦਾ ਕੋਈ ਵੀ ਸਹੀ ਸਹੀ ਜਵਾਬ ਨਹੀਂ ਦਿੰਦੀ। ਹੁਣ ਪੁਲਿਸ ਦੁਬਾਰਾ ਫਿਰ ਤੋਂ ਰਿਸ਼ਤੇਦਾਰਾਂ ਕੋਲ ਜਾਂਦੀ ਹੈ, ਉਹਨਾਂ ਤੋਂ ਪੁੱਛਦੀ ਹੈ ਸੋਨੀਆ ਦੇ ਜੀਵਨ ਬਾਰੇ। ਹੁਣ ਸੋਨੀਆ ਬਾਰੇ ਡਿਟੇਲ ਲੈਣੀ ਸ਼ੁਰੂ ਕਰਦੇ ਆ ਤਾਂ ਹੁਣ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜੀ ਇਹ ਸੋਨੀਆ ਸੀ ਪਹਿਲਾਂ ਵਿਆਹੀ ਹੋਈ ਸੀ, ਵਿਆਹ ਹੋਣ ਤੋਂ ਬਾਅਦ ਇਹ ਆਪਣੇ ਪਤੀ ਦੇ ਨਾਲ ਨਹੀਂ ਰਹੀ, ਉਸ ਤੋਂ ਵੱਖ ਹੋ ਗਈ। ਇਸ ਦੇ ਦੋ ਬੱਚੇ ਵੀ ਸੀਗੇ। ਇਹਦੇ ਵੱਖ ਹੋਣ ਤੋਂ ਬਾਅਦ ਇਹ ਆਪਣੇ ਜਿਹੜੇ ਮਾਂ-ਬਾਪ ਸੀਗੇ ਉਹਨਾਂ ਦੇ ਘਰ ਦੇ ਵਿੱਚ ਹੀ ਰਹਿੰਦੀ ਸੀ। ਹੁਣ ਜਦੋਂ ਇਹ ਉਹਨਾਂ ਦੇ ਘਰ ਦੇ ਵਿੱਚ ਰਹਿੰਦੀ ਸੀ, ਉਸ ਦਾ ਕਾਰਨ ਇਹ ਸੀ ਕਿ ਇਹ ਕਿਸੇ ਪ੍ਰਿੰਸ ਨਾਮ ਦੇ ਲੜਕੇ ਨੂੰ ਪਿਆਰ ਕਰਦੀ ਸੀ, ਜੋ ਕਿ ਇਹ ਆਪਣੇ ਵਿਆਹ ਤੋਂ ਪਹਿਲਾਂ ਹੀ ਕਰਦੀ ਸੀ ਤੇ ਇਹਨਾਂ ਦੇ ਸਬੰਧ ਇਹਦੇ ਵਿਆਹ ਤੋਂ ਪਹਿਲਾਂ ਦੇ ਹੀ ਸੀਗੇ। ਪਰ ਇਸ ਦਾ ਵਿਆਹ ਇਹਦੇ ਘਰ ਦੇ ਧੱਕੇ ਨਾਲ ਕਿਸੇ ਹੋਰ ਦੇ ਨਾਲ ਕਰ ਦਿੰਦੇ ਆ, ਜੋ ਕਿ ਇਹਨੂੰ ਮਨਜ਼ੂਰ ਨਹੀਂ ਹੁੰਦਾ ਤੇ ਆਪਣੇ ਵਿਆਹ ਤੋਂ ਬਾਅਦ ਇਹ ਫੇਰ ਵੀ ਉਸਦੇ ਨਾਲ ਨਹੀਂ ਰਹਿੰਦੀ, ਤਲਾਕ ਲੈ ਕੇ ਇਹ ਆਪਣੇ ਘਰ ਵਾਪਸ ਆ ਜਾਂਦੀ ਹੈ ਤੇ ਹੁਣ ਇਹ ਪ੍ਰਿੰਸ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੁੰਦੀ ਹੈ। ਹੁਣ ਇੱਕ ਹੋਰ ਸ਼ਖਸ ਹੈ ਪੁਲਿਸ ਕੋਲੇ ਜਿਸ ਦਾ ਨਾਮ ਆ ਪ੍ਰਿੰਸ। ਹੁਣ ਪ੍ਰਿੰਸ ਬਾਰੇ ਪੁਲਿਸ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕਰਦੀ ਹੈ। ਹੁਣ ਪੁਲਿਸ ਨੂੰ ਸਭ ਤੋਂ ਪਹਿਲੀ ਜਾਣਕਾਰੀ ਦੇ ਵਿੱਚ ਪਤਾ ਲੱਗਦਾ ਜਦੋਂ ਇਹਦੇ ਫੋਨ ਰਿਕਾਰਡਸ ਚੈੱਕ ਕੀਤੇ ਜਾਂਦੇ ਆ ਕਿ ਜਿਸ ਦਿਨ ਗੁਰਮੀਤ ਸਿੰਘ ਘਰ ਤੋਂ ਗਾਇਬ ਹੋਇਆ ਸੀ 21-22 ਫਰਵਰੀ ਨੂੰ, ਉਸ ਦਿਨ ਜਿਹੜਾ ਪ੍ਰਿੰਸ ਸੀਗਾ ਇਹ ਸੋਨੀਆ ਦੇ ਘਰ ਦੇ ਵਿੱਚ ਹੀ ਮੌਜੂਦ ਸੀ। ਉਸ ਤੋਂ ਬਾਅਦ ਜਦੋਂ 1 ਮਾਰਚ ਨੂੰ ਹੁਣ ਜਗੀਰ ਕੌਰ ਗਾਇਬ ਹੁੰਦੀ ਹੈ, ਉਸ ਦਿਨ ਵੀ ਇਹਦੀ ਲੋਕੇਸ਼ਨ ਸੀ ਜਿਹੜੀ ਉਹ ਸੋਨੀਆ ਦੇ ਘਰ ਦੀ ਹੀ ਮਿਲਦੀ ਹੈ। ਹੁਣ ਪੁਲਿਸ ਕੋਲੇ ਇਹ ਪੁਖਤਾ ਸਬੂਤ ਹੁੰਦੇ ਆ ਕਿ ਜਦੋਂ ਦੋਨੋਂ ਮਾਂ-ਪਿਓ ਗਾਇਬ ਹੋਇਆ, ਉਸ ਦਿਨ ਸੋਨੀਆ ਦੇ ਨਾਲ-ਨਾਲ ਇਹ ਪ੍ਰਿੰਸ ਵੀ ਉਹਨਾਂ ਦੇ ਘਰ ਦੇ ਵਿੱਚ ਹੀ ਮੌਜੂਦ ਸੀਗਾ। ਹੁਣ ਪੁਲਿਸ ਇਹ ਤੋਂ ਸਖਤੀ ਨਾਲ ਪੁੱਛਗਿੱਛ ਕਰਦੀ ਆ ਤੇ ਇਹਦੇ ਸਾਹਮਣੇ ਇਹਦੇ ਫੋਨ ਰਿਕਾਰਡਸ ਰੱਖੇ ਜਾਂਦੇ ਆ, ਤਾਂ ਜਿਹੜਾ ਪ੍ਰਿੰਸ ਆ ਉਹ ਪੁਲਿਸ ਕੋਲੇ ਮੰਨ ਜਾਂਦਾ ਕਿ ਜਿਹੜਾ ਇਹ ਕਤਲ ਆ ਉਸਨੇ ਹੀ ਕੀਤਾ। ਹੁਣ ਇਹ ਕਤਲ ਉਹਨੇ ਸੋਨੀਆ ਦੇ ਨਾਲ ਮਿਲ ਕੇ ਤੇ ਆਪਣੇ ਦੋ ਹੋਰ ਦੋਸਤਾਂ ਦੇ ਨਾਲ ਮਿਲ ਕੇ ਕੀਤਾ ਹੁੰਦਾ। ਪਹਿਲਾਂ ਪਹਿਲਾਂ ਤਾਂ ਜਿਹੜੀ ਸੋਨੀਆ ਹੁਣ ਮੰਨਦੀ ਨਹੀਂ ਹੈਗੀ ਇਸ ਗੱਲ ਨੂੰ ਕਿ ਉਸਨੇ ਕਤਲ ਕੀਤਾ, ਪਰ ਜਦੋਂ ਪ੍ਰਿੰਸ ਦੀਆਂ ਗੱਲਾਂ, ਪ੍ਰਿੰਸ ਦੇ ਬਿਆਨ ਨੂੰ ਦਿਖਾਏ ਜਾਂਦੇ ਆ ਤੇ ਪ੍ਰਿੰਸ ਨੂੰ ਸਾਹਮਣੇ ਬਿਠਾ ਕੇ ਉਹ ਤੋਂ ਪੁੱਛਗਿੱਛ ਦੁਬਾਰਾ ਕੀਤੀ ਜਾਂਦੀ ਹੈ, ਤਾਂ ਫਿਰ ਸੋਨੀਆ ਸਮਝ ਜਾਂਦੀ ਹੈ ਕਿ ਹੁਣ ਉਹ ਫਸ ਚੁੱਕੀ ਹੈ ਤੇ ਹੁਣ ਉਹ ਮੰਨ ਜਾਂਦੀ ਹੈ ਕਿ ਹਾਂ, ਉਸਨੇ ਹੀ ਆਪਣੇ ਮਾਂ-ਬਾਪ ਦਾ ਕਤਲ ਕੀਤਾ ਸੀ।
ਹੁਣ ਪੁਲਿਸ ਕੋਲੇ ਦੋ ਲਾਸ਼ਾਂ ਨੇ ਤੇ ਉਹਦੇ ਕਾਤਲ ਵੀ ਨੇ। ਹੁਣ ਕਤਲ ਦਾ ਕਾਰਨ ਪਤਾ ਕਰਨਾ ਸੀ ਪੁਲਿਸ ਨੇ, ਮੋਟਿਵ ਕਹਿੰਦੇ ਆ ਜਿਹਨੂੰ, ਉਹ ਪਤਾ ਕਰਨਾ ਸੀ ਕਿ ਕਤਲ ਕੀਤਾ ਕਿਉਂ ਗਿਆ। ਹੁਣ ਜਿਹੜੀ ਸਟੋਰੀ ਪ੍ਰਿੰਸ ਤੇ ਸੋਨੀਆ ਸੁਣਾਉਂਦੇ ਆ, ਉਸ ਦੇ ਮੁਤਾਬਕ ਉਹ ਦੱਸਦੇ ਆ ਕਿ ਜਿਹੜੀ ਸੋਨੀਆ ਸੀਗੀ, ਉਸ ਦਾ ਪਹਿਲਾਂ ਹੀ ਵਿਆਹ ਤੋਂ ਪਹਿਲਾਂ ਜਿਹੜਾ ਅਫੇਅਰ ਸੀ, ਉਹ ਪ੍ਰਿੰਸ ਦੇ ਨਾਲ ਸੀ, ਪਰ ਉਸਦੇ ਘਰਦਿਆਂ ਨੇ ਇਹਦੀ ਮਰਜ਼ੀ ਤੋਂ ਬਿਨਾਂ ਉਸਦਾ ਵਿਆਹ ਸੀ ਜੋ ਉਹ ਕਿਸੇ ਹੋਰ ਨਾਲ ਕਰ ਦਿੱਤਾ ਸੀ। ਪਰ ਸੋਨੀਆ ਉਹਦੇ ਨਾਲ ਰਹਿਣਾ ਨਹੀਂ ਚਾਹੁੰਦੀ ਸੀ ਤੇ ਉਹੀ ਹੋਇਆ, ਥੋੜ੍ਹੇ ਟਾਈਮ ਬਾਅਦ ਹੀ ਉਹਨੇ ਆਪਣਾ ਜਿਹੜਾ ਆਪਣੇ ਘਰ ਵਾਲੇ ਤੋਂ ਤਲਾਕ ਲੈ ਲਿਆ ਥੋੜ੍ਹੇ ਸਾਲਾਂ ਬਾਅਦ, ਤੇ ਉਹ ਵਾਪਸ ਫੇਰ ਆਪਣੇ ਘਰ ਆ ਗਈ। ਹੁਣ ਪਹਿਲਾਂ ਤਾਂ ਘਰ ਦੇ ਉਸ ਤੋਂ ਨਾਰਾਜ਼ ਹੋਏ ਤੇ ਉਹਨੂੰ ਕਿਹਾ ਕਿ ਤੂੰ ਦੁਬਾਰਾ ਵਾਪਸ ਆਪਣੇ ਘਰ ਵਾਲੇ ਕੋਲ ਜਾ, ਪਰ ਉਹ ਨਹੀਂ ਮੰਨਦੀ। ਹੁਣ ਜਿਹੜੇ ਉਹਦੇ ਘਰ ਦੇ ਹੁੰਦੇ ਆ, ਮਾਂ-ਬਾਪ ਹੁੰਦੇ ਆ, ਉਹਨਾਂ ਕੋਲੇ ਹੋਰ ਕੋਈ ਚਾਰਾ ਨਹੀਂ ਬਚਦਾ। ਹੁਣ ਉਹ ਉਹਨੂੰ ਆਪਣੇ ਘਰ ਦੇ ਵਿੱਚ ਰੱਖ ਲੈਂਦੇ ਆ। ਹੁਣ ਉਹ ਅੱਗੇ ਦੁਬਾਰਾ ਪ੍ਰਿੰਸ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ। ਹੁਣ ਉਹ ਆਪਣੇ ਘਰਦਿਆਂ ਨੂੰ, ਆਪਣੇ ਮਾਂ-ਬਾਪ ਨੂੰ ਕਹਿੰਦੀ ਹੈ ਕਿ ਉਸਨੇ ਪ੍ਰਿੰਸ ਨਾਲ ਵਿਆਹ ਕਰਾਉਣਾ, ਪਰ ਹੁਣ ਇੱਕ ਮਜਬੂਰੀ ਕਹਿ ਲਓ ਜਾਂ ਇੱਕ ਅੜਚਨ ਹੁੰਦੀ ਹੈ ਉਹਨਾਂ ਦੇ ਵਿਆਹ ਦੇ ਵਿੱਚ, ਉਹ ਹੁੰਦੀ ਹੈ ਪ੍ਰਿੰਸ ਦੇ ਕੋਲੇ ਘੱਟ ਪੈਸਾ ਹੋਣਾ। ਹੁਣ ਪ੍ਰਿੰਸ ਦੇ ਕੋਲ ਇੰਨਾ ਪੈਸਾ ਨਹੀਂ ਹੁੰਦਾ ਕਿ ਉਹ ਇੱਕ ਵਿਆਹ ਤੋਂ ਬਾਅਦ ਇੱਕ ਫੈਮਿਲੀ ਨੂੰ ਰੱਖ ਸਕੇ, ਹੈ ਨਾ, ਵਿਆਹ ਤੋਂ ਬਾਅਦ ਆਪਣੀ ਫੈਮਿਲੀ ਨੂੰ ਚਲਾ ਸਕੇ। ਹੁਣ ਉਹ ਇਸ ਦੇ ਲਈ ਸੋਨੀਆ ਨੂੰ ਕਹਿੰਦਾ ਕਿ ਤੂੰ ਆਪਣੇ ਮਾਂ-ਬਾਪ ਤੋਂ ਪੈਸੇ ਮੰਗ। ਤਾਂ ਉਹ ਸੋਨੀਆ ਜਿਹੜੀ ਆਪਣੇ ਮਾਂ-ਬਾਪ ਨੂੰ ਕਹਿੰਦੀ ਹੈ ਕਿ ਮੈਨੂੰ ਪੈਸੇ ਦਿਓ ਤੁਸੀਂ, ਜਾਂ ਜਿਹੜਾ ਗੁਰਮੀਤ ਸਿੰਘ ਹੁੰਦਾ ਉਹ ਦੁਬਈ ਦੇ ਵਿੱਚ ਰਿਹਾ ਹੋਇਆ ਹੁੰਦਾ, ਉਹਦੇ ਕੋਲ ਵਧੀਆ ਪ੍ਰਾਪਰਟੀ ਹੁੰਦੀ ਹੈ ਤੇ ਉਹ ਪ੍ਰਾਪਰਟੀ 'ਚੋਂ ਹਿੱਸਾ ਮੰਗਦੀ ਹੈ। ਤਾਂ ਗੁਰਮੀਤ ਸਿੰਘ ਤੇ ਜਿਹੜੀ ਜਗੀਰ ਕੌਰ ਆ, ਉਹਨੂੰ ਜਵਾਬ ਦੇ ਦਿੰਦੇ ਆ ਕਿ ਹਾਲੇ ਤੈਨੂੰ ਪ੍ਰਾਪਰਟੀ ਨਹੀਂ ਮਿਲਦੀ, ਸਾਡੇ ਮਰਨ ਤੋਂ ਬਾਅਦ ਇਹ ਪ੍ਰਾਪਰਟੀ ਤੁਹਾਡੀ ਓ ਆ, ਪਰ ਹਾਲੇ ਅਸੀਂ ਇਹਨੂੰ ਰੱਖਾਂਗੇ, ਤੇਰੇ ਹੋਰ ਵੀ ਦੋ ਭਰਾ ਨੇ, ਅਸੀਂ ਉਹਨਾਂ ਨੂੰ ਵੀ ਦੇਣਾ ਹੈ ਨਾ। ਤੇ ਇਹ ਗੱਲ ਸੁਣ ਕੇ ਜਿਹੜੀ ਸੋਨੀਆ ਉਹ ਥੋੜ੍ਹਾ ਗੁੱਸਾ ਜ਼ਰੂਰ ਹੁੰਦੀ ਆ, ਪਰ ਉਹ ਫਿਰ ਉਹਨਾਂ ਨਾਲ ਉੱਦਾਂ ਹੀ ਰਹਿਣ ਲੱਗ ਜਾਂਦੀ ਆ। ਉਹਨਾਂ ਨੂੰ ਕਹਿੰਦੀ ਆ ਜਿਵੇਂ ਤੁਹਾਨੂੰ ਮਨਜ਼ੂਰ ਆ ਠੀਕ ਹੈ। ਪਰ ਹੁਣ ਨਾਲ ਨਾਲ ਉਹਦੇ ਦਿਮਾਗ ਦੇ ਵਿੱਚ ਇੱਕ ਆਈਡੀਆ ਚੱਲਣ ਲੱਗ ਜਾਂਦਾ ਜਾਂ ਇੱਕ ਖੁਰਾਫਾਤੀ ਜਿਹੜੀ ਸੋਚ ਆ ਉਹ ਪੈਦਾ ਹੋ ਜਾਂਦੀ ਹੈ। ਹੁਣ ਉਹ ਸੋਚਦੀ ਹੈ ਕਿ ਜਿਹੜੀ ਇਹ ਪ੍ਰਾਪਰਟੀ ਆ ਹੁਣ ਮੇਰੇ ਮਾਂ-ਬਾਪ ਦੇ ਮਰਨ ਤੋਂ ਬਾਅਦ ਹੀ ਮੈਨੂੰ ਮਿਲ ਸਕਦੀ ਆ, ਜਾਂ ਜਿਹੜਾ ਇਹ ਪੈਸਾ ਉਹਨਾਂ ਦੇ ਮਰਨ ਤੋਂ ਬਾਅਦ ਹੀ ਮੈਨੂੰ ਮਿਲ ਸਕਦਾ, ਤੇ ਜਦੋਂ ਇਹ ਪੈਸਾ ਮੈਨੂੰ ਮਿਲੂਗਾ ਤਾਂ ਹੀ ਮੈਂ ਪ੍ਰਿੰਸ ਨਾਲ ਵਿਆਹ ਕਰਾ ਸਕਦੀ ਹਾਂ। ਹੁਣ ਉਹਨੂੰ ਪ੍ਰਿੰਸ ਨਾਲ ਵਿਆਹ ਕਰਾਉਣ ਦੀ ਛੇਤੀ ਹੁੰਦੀ ਆ, ਇਸੇ ਦੇ ਕਰਕੇ ਹੀ ਉਹ ਆਪਣੇ ਮਾਂ-ਬਾਪ ਨੂੰ ਕਤਲ ਕਰਨ ਬਾਰੇ ਸੋਚਦੀ ਹੈ। ਉਹ ਪ੍ਰਿੰਸ ਦੇ ਨਾਲ ਗੱਲ ਕਰਦੀ ਹੈ ਕਿ ਆਪਾਂ ਮੇਰੇ ਮਾਂ-ਬਾਪ ਨੂੰ ਦੋਨਾਂ ਨੂੰ ਮਾਰ ਦਿੰਦੇ ਹਾਂ, ਉਸ ਤੋਂ ਬਾਅਦ ਜਿਹੜੀ ਪ੍ਰਾਪਰਟੀ ਆ ਉਹ ਆਪਣੀ ਹੋ ਜਾਊਗੀ ਤੇ ਆਪਾਂ ਫਿਰ ਵਿਆਹ ਕਰਵਾ ਲਵਾਂਗੇ। ਹੁਣ ਇਹ ਗੱਲ ਸੁਣ ਕੇ ਪ੍ਰਿੰਸ ਵੀ ਹਾਮੀ ਭਰਦਾ ਤੇ ਉਹ ਆਪਣੇ ਦੋ ਦੋਸਤਾਂ ਦੇ ਨਾਲ ਗੱਲ ਕਰਦਾ ਤੇ ਉਹਦੇ ਦੋ ਦੋਸਤ ਨੇ ਜਿਹੜੇ ਉਹ ਵੀ ਮੰਨ ਜਾਂਦੇ ਆ, ਉਹ ਵੀ ਕਹਿੰਦੇ ਆ ਕਿ ਆਪਾਂ ਉਹਨਾਂ ਦਾ ਕਤਲ ਕਰ ਦੇਵਾਂਗੇ।
ਹੁਣ ਪੁਲਿਸ ਨੂੰ ਕਾਰਨ ਵੀ ਪਤਾ ਲੱਗ ਚੁੱਕਿਆ ਕਿ ਮਾਰਿਆ ਕਿਉਂ, ਤੇ ਹੁਣ ਪਤਾ ਕਰਨਾ ਸੀ ਕਿ ਮਾਰਿਆ ਕਿਵੇਂ। ਹੁਣ ਜਿਹੜੀ ਸਟੋਰੀ ਪ੍ਰਿੰਸ ਤੇ ਸੋਨੀਆ ਦੱਸਦੇ ਆ, ਉਹਦੇ ਮੁਤਾਬਕ ਉਹ ਦੱਸਦੇ ਆ ਕਿ ਜਦੋਂ ਇੱਕ ਦਿਨ 21-22 ਫਰਵਰੀ ਨੂੰ ਉਹਨਾਂ ਦੀ ਮਾਂ ਜਗੀਰ ਕੌਰ ਨੇ ਆਪਣੀ ਮਾਂ ਦੇ ਸੰਸਕਾਰ ਤੇ ਜਾਣਾ ਸੀਗਾ ਪੰਜਾਬ ਨੂੰ, ਤਾਂ ਉਸਦੇ ਜਾਣ ਤੋਂ ਮਗਰੋਂ ਜਿਹੜੇ ਸੋਨੀਆ ਤੇ ਗੁਰਮੀਤ ਸਿੰਘ ਸੀ ਉਹ ਘਰੇ ਇਕੱਲੇ ਰਹਿ ਗਏ ਸੀਗੇ। ਹੁਣ ਬਾਪ ਧੀ ਦੋਨੋਂ ਜਾਣੇ ਸੀ ਘਰ ਦੇ ਵਿੱਚ। ਇਹਦੀ ਜਾਣਕਾਰੀ ਜਿਹੜੀ ਉਹ ਪ੍ਰਿੰਸ ਨੂੰ ਦਿੰਦੀ ਆ ਸੋਨੀਆ ਫੋਨ ਕਰਕੇ ਕਿ ਮੇਰੀ ਮਾਂ ਅੱਜ ਪੰਜਾਬ ਨੂੰ ਚਲੀ ਗਈ ਤੇ ਮੇਰਾ ਫਾਦਰ ਇਕੱਲਾ ਹੀ ਘਰੇ ਆ, ਤੇ ਜਿਹੜੇ ਮੌਕੇ ਦੀ ਆਪਾਂ ਤਲਾਸ਼ ਕਰ ਰਹੇ ਸੀਗੇ ਕਿ ਕਿਸੇ ਦਿਨ ਇਹ ਇਕੱਲੇ ਆਪਾਂ ਨੂੰ ਮਿਲ ਜਾਣ, ਤਾਂ ਅੱਜ ਉਹ ਮੌਕਾ ਆ ਗਿਆ, ਅੱਜ ਆਪਾਂ ਇਹਨੂੰ ਮਾਰ ਸਕਦੇ ਹਾਂ। ਤਾਂ ਹੁਣ ਜਿਹੜਾ ਪ੍ਰਿੰਸ ਆ ਉਹ ਆਪਣੇ ਦੋਨਾਂ ਦੋਸਤਾਂ ਨੂੰ ਫੋਨ ਕਰਦਾ, ਉਹਨਾਂ ਨੂੰ ਦੱਸਦਾ ਕਿ ਅੱਜ ਆਪਾਂ ਨੇ ਕਤਲ ਕਰਨਾ ਹੈ। ਤਾਂ ਹੁਣ ਉਹ ਦੋਨੋਂ ਦੋਸਤ ਵੀ ਮੰਨ ਜਾਂਦੇ ਆ। ਹੁਣ ਟਾਈਮ ਹੁੰਦਾ ਸ਼ਾਮ ਦਾ, ਸ਼ਾਮ ਦਾ ਵੇਲਾ ਆ ਜਾਂਦਾ। ਜਿਹੜੀ ਸੋਨੀਆ ਆਪਣੇ ਬਾਪ ਗੁਰਮੀਤ ਸਿੰਘ ਨੂੰ ਇੱਕ ਗਲਾਸ ਦੇ ਵਿੱਚ ਚਾਹ ਪਾ ਕੇ ਦਿੰਦੀ ਹੈ, ਚਾਹ ਦੇ ਵਿੱਚ ਉਹ ਨਸ਼ੀਲੀਆਂ ਗੋਲੀਆਂ ਪਾ ਦਿੰਦੀ ਹੈ। ਹੁਣ ਉਹ ਗੋਲੀਆਂ ਵਾਲੀ ਚਾਹ ਜਦੋਂ ਉਸਦਾ ਬਾਪ ਪੀਂਦਾ ਤਾਂ ਥੋੜ੍ਹੇ ਟਾਈਮ ਬਾਅਦ ਹੀ ਉਹ ਬੇਹੋਸ਼ ਹੋ ਜਾਂਦਾ। ਹੁਣ ਜਦੋਂ ਬੇਹੋਸ਼ ਹੋ ਗਿਆ ਤਾਂ ਹੁਣ ਜਿਹੜੀ ਸੋਨੀਆ ਪ੍ਰਿੰਸ ਨੂੰ ਫੋਨ ਕਰਦੀ ਹੈ। ਪ੍ਰਿੰਸ ਆਪਣੇ ਦੋਨਾਂ ਦੋਸਤਾਂ ਦੇ ਨਾਲ ਘਰ ਦੇ ਵਿੱਚ ਦਾਖਲ ਹੁੰਦਾ, ਉੱਥੇ ਆ ਕੇ ਉਹ ਉਹਦੇ ਪਿਤਾ ਦਾ ਗਲ ਘੋਟ ਕੇ ਮਰਡਰ ਕਰ ਦਿੰਦਾ, ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ। ਹੁਣ ਉਹ ਕਤਲ ਕਰਨ ਤੋਂ ਬਾਅਦ ਉਸਦੀ ਜਿਹੜੀ ਲਾਸ਼ ਹੈ ਉਹਨੂੰ ਇੱਕ ਨਵੇਂ ਲਿਆਂਦੇ ਹੋਏ ਗ੍ਰੀਨ ਕਲਰ ਦੇ ਸੂਟਕੇਸ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਿਹੜਾ ਗੁਰਮੀਤ ਸਿੰਘ ਸੀ ਉਸਦਾ ਕੱਦ ਬਹੁਤ ਜ਼ਿਆਦਾ ਲੰਬਾ ਲੰਜਾ ਸੀ, ਇਸ ਕਰਕੇ ਉਹ ਉਹਦੇ ਜਿਹੜੇ ਹੱਥ ਪੈਰ ਨੇ ਉਹਨਾਂ ਨੂੰ ਤੋੜਦੇ ਨੇ। ਹੱਥ ਪੈਰ ਤੋੜਨ ਤੋਂ ਬਾਅਦ ਬੈਗ ਦੇ ਵਿੱਚ ਫਿੱਟ ਕਰਕੇ ਉਹਦੀ ਲਾਸ਼ ਨੂੰ ਮੋਟਰਸਾਈਕਲ ਤੇ ਰੱਖ ਕੇ ਨਾਲੇ ਦੇ ਵਿੱਚ ਸੁੱਟ ਆਉਂਦੇ ਆ, ਜਿੱਥੇ ਇਹਨਾਂ ਦੀ ਲਾਸ਼ ਪਹਿਲੀ ਵਾਰ ਪੁਲਿਸ ਨੂੰ ਮਿਲੀ ਸੀ। ਹੁਣ ਉਸ ਦਾ ਕਤਲ ਕਰ ਦਿੱਤਾ ਗਿਆ। ਹੁਣ ਥੋੜ੍ਹੇ ਦਿਨ ਲੰਘਦੇ ਆ, ਜਿਹੜੀ ਉਹਦੀ ਮਾਂ ਆ ਸੋਨੀਆ ਦੀ, ਉਹ 1 ਮਾਰਚ ਨੂੰ ਵਾਪਸ ਆ ਜਾਂਦੀ ਆ ਦਿੱਲੀ। ਹੁਣ ਜਦੋਂ ਵਾਪਸ ਆਉਂਦੀ ਆ, ਆ ਕੇ ਉਹ ਆਪਣੇ ਪਤੀ ਦੇ ਬਾਰੇ ਪੁੱਛਦੀ ਆ, ਉਸਦੀ ਬੇਟੀ ਤੋਂ ਪੁੱਛਦੀ ਆ ਕਿ ਤੇਰਾ ਬਾਪ ਕਿੱਥੇ ਆ, ਤੇਰਾ ਪਿਤਾ ਕਿੱਥੇ ਆ? ਤਾਂ ਉਹ ਦੱਸਦੀ ਆ, ਉਹ ਬਹਾਨਾ ਜਿਹਾ ਲਾ ਦਿੰਦੀ ਆ ਕਿ ਉਹ ਕਿਤੇ ਬਾਹਰ ਕੰਮ ਗਏ ਹੋਏ ਨੇ। ਹੁਣ ਫਿਰ ਸ਼ਾਮ ਦਾ ਟਾਈਮ ਆਉਂਦਾ। ਹੁਣ ਉਸੇ ਤਰ੍ਹਾਂ ਹੀ ਆਪਣੀ ਮਾਂ ਨੂੰ ਵੀ ਸੋਨੀਆ ਜਿਹੜੀ ਚਾਹ ਦੇ ਗਲਾਸ ਦੇ ਵਿੱਚ ਗੋਲੀਆਂ ਪਾ ਕੇ ਦੇ ਦਿੰਦੀ ਹੈ। ਹੁਣ ਮਾਂ ਵੀ ਬੇਹੋਸ਼ ਹੋ ਜਾਂਦੀ ਹੈ। ਦੁਬਾਰਾ ਫਿਰ ਪ੍ਰਿੰਸ ਤੇ ਉਸਦੇ ਦੋਸਤਾਂ ਨੂੰ ਬੁਲਾਇਆ ਜਾਂਦਾ। ਉਸਦੇ ਦੋਸਤ ਤੇ ਪ੍ਰਿੰਸ ਆ ਕੇ ਫਿਰ ਉਹਨੂੰ ਗਲ ਘੋਟ ਕੇ ਉਸਦੀ ਮਾਂ ਨੂੰ ਵੀ ਮਾਰ ਦਿੰਦੇ ਆ। ਉਸੇ ਤਰ੍ਹਾਂ ਹੀ ਇੱਕ ਮੈਰੂਨ ਕਲਰ ਦਾ ਬੈਗ ਲਿਆ ਕੇ ਹੁਣ ਉਹਦੇ ਵਿੱਚ ਉਹਦੀ ਲਾਸ਼ ਪਾਈ ਜਾਂਦੀ ਹੈ। ਲਾਸ਼ ਨੂੰ ਵਿੱਚ ਪਾ ਕੇ ਹੱਥ ਪੈਰ ਤੋੜ ਕੇ ਫਿੱਟ ਕਰਕੇ ਮੋਟਰਸਾਈਕਲ ਤੇ ਰੱਖ ਕੇ ਦੁਬਾਰਾ ਫਿਰ ਉਸੇ ਨਾਲੇ ਦੇ ਵਿੱਚ ਸਿੱਟਿਆ ਜਾਂਦਾ ਜਾ ਕੇ।
ਹੁਣ ਜਦੋਂ ਸੁੱਟਦੇ ਆ ਦੋਨੋਂ ਲਾਸ਼ਾਂ ਨੂੰ, ਉਹ ਪੱਥਰ ਬੰਨ੍ਹ ਕੇ ਵਿੱਚ ਸੁੱਟਦੇ ਆ, ਪੱਥਰ ਰੱਖ ਕੇ ਉੱਪਰ ਫੇਰ ਉਹਨਾਂ ਨੂੰ ਸੁੱਟਦੇ ਆ ਤਾਂ ਕਿ ਲਾਸ਼ਾਂ ਉੱਪਰ ਨਾ ਆ ਸਕਣ। ਤਾਂ ਰੱਬ ਦਾ ਪਤਾ ਨਹੀਂ ਕੀ ਭਾਣਾ ਵਰਤਦਾ, ਜਿਹੜੀ ਉਸਦੀ ਮਾਂ ਜਗੀਰ ਕੌਰ ਦੀ ਲਾਸ਼ ਹੁੰਦੀ ਆ ਜਿਹੜੇ ਬੈਗ ਦੇ ਵਿੱਚ, ਉਸ ਬੈਗ ਦੇ ਉੱਤੋਂ ਪੱਥਰ ਲਹਿ ਜਾਂਦਾ ਤੇ ਹੌਲੀ ਹੌਲੀ ਕਰਕੇ ਉਹ ਉੱਪਰ ਆ ਜਾਂਦੀ ਆ। ਤੇ ਇੱਕ ਦਿਨ ਇੱਕ ਰਾਹਗੀਰ ਉਹਨੂੰ ਰਸਤੇ ਦੇ ਵਿੱਚ ਦੇਖਦਾ ਤੇ ਉਹ ਫੋਨ ਕਰਕੇ ਪੁਲਿਸ ਨੂੰ ਸੱਦਦਾ। ਪੁਲਿਸ ਆ ਕੇ ਹੁਣ ਉਹ ਖੋਲ੍ਹ ਕੇ ਦੇਖਦੀ ਆ ਤਾਂ ਹੁਣ ਇਹਨਾਂ ਕਤਲਾਂ ਦਾ ਖੁਲਾਸਾ ਹੁੰਦਾ। ਹੁਣ ਜੇ ਉਹ ਲਾਸ਼ਾਂ ਦੇ ਉੱਤੋਂ ਜਿਹੜੀ ਉਹਦੀ ਮਾਂ ਦੀ ਲਾਸ਼ ਸੀ ਜੇ ਬੈਗ ਦੇ ਵਿੱਚ, ਜੇ ਉਹਦੇ ਉੱਤੋਂ ਪੱਥਰ ਨਾ ਹਟਦਾ, ਜੇ ਉੱਪਰ ਨਾ ਆਉਂਦੀ, ਕਿਸੇ ਨੂੰ ਪਤਾ ਤੱਕ ਨਹੀਂ ਲੱਗਣਾ ਸੀਗਾ ਕਿ ਉਹਨੇ ਜਿਹੜੀ ਸੋਨੀਆ ਉਹਨੇ ਆਪਣੇ ਮਾਂ-ਬਾਪ ਦਾ ਕਤਲ ਕਰਤਾ। ਹੁਣ ਪੁਲਿਸ ਉਹਨੂੰ ਪੁੱਛਦੀ ਆ ਕਿ ਤੈਨੇ ਇੰਨੇ ਦਿਨਾਂ ਬਾਅਦ ਕਿਉਂ ਰਿਪੋਰਟ ਲਿਖਾਈ, ਤੂੰ ਆਪਣੇ ਬਾਪ ਦੀ ਮਿਸਿੰਗ ਰਿਪੋਰਟ ਪਹਿਲਾਂ ਕਿਉਂ ਨਹੀਂ ਲਿਖਾਈ? ਤਾਂ ਉਹ ਦੱਸਦੀ ਹੈ ਕਿ ਜੇ ਮੈਂ ਪਹਿਲਾਂ ਮਿਸਿੰਗ ਰਿਪੋਰਟ ਲਿਖਾਉਂਦੀ ਤਾਂ ਮੇਰੀ ਮਾਂ ਨੂੰ ਪਤਾ ਲੱਗ ਜਾਣਾ ਸੀ, ਫਿਰ ਉਹਦਾ ਕਤਲ ਕਰਨਾ ਔਖਾ ਹੋ ਜਾਣਾ ਸੀ। ਤੇ ਜਦੋਂ ਮੇਰੀ ਮਾਂ ਵਾਪਸ ਆਈ, ਉਸਦਾ ਕਤਲ ਕੀਤਾ, ਤਾਂ ਥੋੜ੍ਹੇ ਦਿਨ ਅਸੀਂ ਨੇ ਪਾਰਟੀ ਵਗੈਰਾ ਕੀਤੀ ਤੇ ਉਸ ਤੋਂ ਬਾਅਦ ਸਾਨੂੰ ਲੱਗਿਆ ਕਿ ਹੁਣ ਆਪਾਂ ਨੂੰ ਰਿਪੋਰਟ ਲਿਖਾ ਦੇਣੀ ਚਾਹੀਦੀ ਹੈ, ਜਿਹੜੀ ਕੰਪਲੇਂਟ ਕਰ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜੇ ਘਰ ਦੇ ਜਾਂ ਰਿਸ਼ਤੇਦਾਰ ਨੇ ਸਾਡੇ 'ਤੇ ਸ਼ੱਕ ਨਾ ਕਰਨ ਜਦੋਂ ਉਹਨਾਂ ਨੂੰ ਪਤਾ ਲੱਗੇ ਕਿ ਇਹਦੇ ਦੋਨੋਂ ਮਾਂ-ਬਾਪ ਗਾਇਬ ਹੋ ਗਏ ਘਰ ਤੋਂ। ਤਾਂ ਫਿਰ ਉਹ 4 ਤਰੀਕ ਨੂੰ, 1 ਤਰੀਕ ਨੂੰ ਮਾਰਨ ਤੋਂ ਬਾਅਦ 4 ਤਰੀਕ 4 ਮਾਰਚ 2019 ਨੂੰ ਪਹਿਲੀ ਵਾਰ ਕੰਪਲੇਂਟ ਦਰਜ ਕਰਾਉਂਦੀ ਹੈ ਇੰਨੇ ਦਿਨਾਂ ਬਾਅਦ। ਹੁਣ ਉਹਦੇ ਬਾਪ ਨੂੰ ਮਰੇ ਨੂੰ ਤਕਰੀਬਨ 11 ਦਿਨ ਹੋ ਗਏ ਸੀਗੇ ਤੇ ਜਿਹੜੀ ਉਹਦੀ ਮਾਂ ਨੂੰ ਮਰੇ ਨੂੰ 4 ਦਿਨ ਹੋ ਗਏ ਸੀ। ਜਿਹੜੀ ਇਹ ਸੋਨੀਆ ਹੁਣ ਉਹ ਜੇਲ੍ਹ ਦੇ ਵਿੱਚ ਹੈ ਤੇ ਨਾਲ ਪ੍ਰਿੰਸ ਵੀ ਜੇਲ੍ਹ 'ਚ ਹੈ, ਜਿਹੜੇ ਉਹਦੇ ਦੋ ਦੋਸਤ ਨੇ ਉਹ ਹਾਲੇ ਤੱਕ ਨਹੀਂ ਲੱਭੇ ਪੁਲਿਸ ਨੂੰ। ਤੇ ਜਿਹੜੀ ਸੋਨੀਆ, ਜਦੋਂ ਇਹ ਕੇਸ ਚੱਲ ਰਿਹਾ ਸੀ ਤਾਂ ਇੱਕ ਪੱਤਰਕਾਰ ਨੇ ਉਹਨੂੰ ਪੁੱਛਿਆ ਸੀ, ਇੱਕ ਸਵਾਲ ਕੀਤਾ ਸੀ ਕਿ ਤੂੰ ਆਪਣੇ ਮਾਂ-ਬਾਪ ਨੂੰ ਕਿਉਂ ਮਾਰਿਆ? ਉਸਦੇ ਚਿਹਰੇ ਦੇ ਉੱਤੇ ਕੋਈ ਵੀ ਨਾਮੋਸ਼ੀ ਜਾਂ ਫਿਰ ਕੋਈ ਉਸਦੇ ਚਿਹਰੇ ਦੇ ਉੱਤੇ ਇੱਦਾਂ ਦਾ ਕੋਈ ਹਾਵ ਭਾਵ ਨਹੀਂ ਸੀਗਾ ਜਿਸ ਤੋਂ ਲੱਗ ਸਕੇ ਕਿ ਇਹਨੂੰ ਆਪਣੇ ਕੀਤੇ ਦੇ ਉੱਪਰ ਪਛਤਾਵਾ। ਸਗੋਂ ਉਹ ਹੱਸ ਕੇ ਜਵਾਬ ਦਿੰਦੀ ਆ ਪੱਤਰਕਾਰ ਨੂੰ ਕਿ ਸਾਡੇ ਘਰ ਦੇ ਵਿੱਚ ਫੈਮਿਲੀ ਇਸ਼ੂ ਸੀਗਾ, ਉਸਦੇ ਕਰਕੇ ਮੈਂ ਆਪਣੇ ਮਾਂ-ਬਾਪ ਨੂੰ ਮਾਰਤਾ। ਹੁਣ ਦੇਖੋ ਕਿੱਦਾਂ ਦੀ ਧੀ ਹੋਊਗੀ ਜਿਹੜੀ ਨੇ ਇੱਕ ਪਿਆਰ ਦੀ ਖਾਤਰ, ਇੱਕ ਉਸ ਬੰਦੇ ਦੇ ਨਾਲ ਵਿਆਹ ਕਰਾਉਣ ਦੀ ਖਾਤਰ ਆਪਣੇ ਮਾਂ-ਬਾਪ ਨੂੰ ਮਾਰਤਾ ਜਿਹੜਾ ਉਹਨੂੰ ਥੋੜ੍ਹੇ ਸਾਲ ਪਹਿਲਾਂ ਮਿਲਿਆ ਸੀ, ਆਪਣੇ ਉਹਨਾਂ ਮਾਂ-ਬਾਪਾਂ ਨੂੰ ਮਾਰਤਾ ਜਿਹੜੇ ਉਹਨੂੰ ਉਹਦੇ ਪਹਿਲੇ ਸਾਹ ਤੋਂ ਜਾਣਦੇ ਸੀ। ਜਦੋਂ ਉਹਨੇ ਇਸ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਸਾਹ ਲਿਆ ਸੀ, ਉਹਦੀ ਮਾਂ ਉਸਨੂੰ ਉੱਥੇ ਮੌਜੂਦ ਮਿਲੀ ਹੋਣੀ, ਉਹਦੀ ਮਾਂ ਉਸਨੂੰ ਉਦੋਂ ਤੋਂ ਜਾਣਦੀ ਸੀ, ਪਰ ਉਹਨੇ ਥੋੜ੍ਹੇ ਟਾਈਮ ਦੇ ਪਿਆਰ ਵਾਸਤੇ, ਥੋੜ੍ਹੇ ਸਾਲਾਂ ਦੇ ਪਿਆਰ ਵਾਸਤੇ ਆਪਣੇ ਮਾਂ-ਬਾਪ ਨੂੰ ਹੀ ਮਾਰਤਾ ਜਿਹੜੇ ਉਹਦੇ ਨਾਲ ਇੰਨੇ ਟਾਈਮ ਤੋਂ ਸੀਗੇ। ਅੱਜ ਕੱਲ੍ਹ ਦੁਨੀਆ ਦੇ ਵਿੱਚ ਅਜਿਹਾ ਕੁਛ ਬਹੁਤ ਹੁੰਦਾ ਹੈ ਨਾ। ਲੋਕ ਪਤਾ ਨਹੀਂ ਕਿਉਂ ਇਹ ਪਿਆਰ ਨਾਮ ਦੀ ਚੀਜ਼, ਪਤਾ ਨਹੀਂ ਹੈਗਾ ਵੀ ਆ ਸੱਚਾ ਝੂਠਾ, ਕਿੰਨੇ ਹੀ ਕਤਲ ਪਹਿਲਾਂ ਪਿਆਰ ਹੋਇਆ ਹੁੰਦਾ, ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਫਿਰ ਵੀ ਕਤਲ ਹੋਏ ਰਹਿੰਦੇ ਆ, ਹੈ ਨਾ। ਇੱਦਾਂ ਦੀਆਂ ਵੀ ਸਟੋਰੀਜ਼ ਹੈਗੀਆਂ ਨੇ, ਜਾਂ ਫਿਰ ਤਲਾਕ ਹੋ ਜਾਂਦੇ ਨੇ। ਅਜਿਹੇ ਪਿਆਰ ਕਰਕੇ ਆਪਣੇ ਮਾਂ-ਬਾਪ ਨੂੰ ਮਾਰ ਦੇਣਾ ਸਭ ਤੋਂ ਵੱਡੀ ਬੇਵਕੂਫੀ ਹੈ।
ਜਿਨ੍ਹਾਂ ਦੇ ਕੋਲ ਮਾਂ-ਬਾਪ ਨਹੀਂ ਹੈਗੇ, ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਮਾਂ-ਬਾਪ ਦਾ ਮੁੱਲ ਕੀ ਹੁੰਦਾ, ਮਾਂ-ਬਾਪ ਚੀਜ਼ ਕੀ ਹੁੰਦੇ ਨੇ। ਪਰ ਇਹੋ ਜਿਹੇ ਪਾਗਲ ਲੋਕ, ਸਾਈਕੋ ਲੋਕ ਆਪਣੇ ਮਾਂ-ਬਾਪ ਨੂੰ ਦੁੱਖ ਤਕਲੀਫ ਦਿੰਦੇ ਆ। ਕਈ ਹੁਣ ਜਿਵੇਂ ਆਹ ਸਟੋਰੀ ਦੇ ਵਿੱਚ ਹੋਇਆ, ਮਾਂ-ਬਾਪ ਨੂੰ ਮਾਰ ਵੀ ਦਿੰਦੇ ਆ। ਚਲੋ, ਇਹ ਸੀ ਜੀ ਅੱਜ ਦੀ ਸਟੋਰੀ। ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।